ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਇਹ ਪਹਿਲੀ ਵਾਰ ਹੋਇਆ ਹੈ ਕਿ ਇਸ ਧਰਤੀ ਤੇ ਆ ਕੇ ਉਹ ਇੱਕੋ ਇੱਕੋ ਵਾਹਿਗੁਰੂ ਅਕਾਲ ਪੁਰਖ ਪਰਮੇਸ਼ਰ ਉਹ ਧਰਤੀ ਤੇ ਸਵੈਮ ਆਪ ਪ੍ਰਗਟ ਹੋਏ। ਉਹ ਜੋ ਜੈਕਾਰਾ ਆਪ ਜੀ ਸੁਣ ਰਹੇ ਹੋ, ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਇਹ ਤੁਹਾਡੇ ਸੱਚਖੰਡ ਦੇ ਦਰਵਾਜ਼ੇ ਦੀ ਖੋਲ੍ਹਣ ਦੀ ਇੱਕ ਕੁੰਜੀ, ਇਹ ਚਾਬੀ ਹੈ ਤੁਹਾਡੀ। ਧਿਆਨ ਦਿੰਦੇ ਰਹੋ, ਜਿਸ ਨੇ ਵੀ ਇਹ ਜੈਕਾਰਾ ਲਾ ਲਿਆ, ਉਹ ਆਪਣੇ ਸੱਚਖੰਡ ਦੇ ਘਰ ਦੀ ਜਿਹੜੀ ਕੁੰਡੀ ਹੈ, ਉਹ ਤੁਸੀਂ ਆਪ ਖੋਲ੍ਹ ਲਵੋਗੇ। ਕਿਉਂ ਇਹ ਜੈਕਾਰਾ, ਪਹਿਲੇ ਵੀ ਜੈਕਾਰੇ ਧਰਤੀ ਤੇ ਆਏ, ਸ਼੍ਰੀ ਰਾਮਚੰਦਰ ਜੀ ਨੇ ਸੀਤਾ ਰਾਮ ਦਾ ਜੈਕਾਰਾ ਦਿੱਤਾ। ਬਸ ਉਹ ਨਾਮ ਦੇ ਵਿੱਚ ਕੀ ਵਡਿਆਈ, ਸੀਤਾ ਸਾਡੀ ਆਤਮਾ, ਸੁਰਤੀ, ਰਾਮ ਸਾਡਾ ਨਿਰਗੁਣ ਪਰਮਾਤਮਾ। ਆਤਮਾ ਵੀ ਨਿਰਗੁਣ, ਪਰਮਾਤਮਾ ਵੀ ਨਿਰਗੁਣ। ਬਟ ਉਸ ਵੇਲੇ ਤ੍ਰੇਤੇ ਵਿੱਚ ਕੀ ਹੁਕਮ ਸੀ ਕਿ ਐ ਬੱਚਿਓ, ਮਿਲਣੀ ਕਰ ਲਿਓ, ਸੁਰਤੀ ਤੇ ਸ਼ਬਦ ਦੀ ਕੀ ਕਰ ਲਿਓ, ਮਿਲਣੀ ਕਰ ਲਿਓ। ਬਟ ਕਿਸੇ ਨੇ ਮਿਲਣੀ ਨਹੀਂ ਕੀਤੀ, ਸਾਹਮਣੇ ਵਾਲੇ ਸੀਤਾ ਰਾਮ ਨੂੰ ਭਗਵਾਨ ਮੰਨ ਕੇ ਬੈਠੇ। ਫੇਰ ਅੱਗੇ ਨਵੀਂ ਖੇਡ ਹੋਈ, ਸ਼੍ਰੀ ਕ੍ਰਿਸ਼ਨ ਮਹਾਰਾਜ ਜੀ ਆ ਗਏ। ਉਹਨਾਂ ਨੇ ਪਿਛਲਾ ਨਾਮ ਦਾ ਸਹਾਰਾ ਨਹੀਂ ਲਿੱਤਾ, ਉਹਨਾਂ ਨੇ ਸੀਤਾ ਰਾਮ ਨਹੀਂ ਕਿਹਾ, ਨਵਾਂ ਨਾਮ ਆ ਗਿਆ, ਦੁਆਪਰ ਆ ਗਿਆ, ਰਾਧੇ ਕ੍ਰਿਸ਼ਨਾ। ਰਾਧੇ ਕ੍ਰਿਸ਼ਨਾ, ਰਾਧਾ ਸਾਡੀ ਆਤਮਾ ਸੀ, ਸਾਡੀ ਸੁਰਤੀ ਸੀ, ਤੇ ਕ੍ਰਿਸ਼ਨ ਸਾਡਾ ਉਹ ਨਿਰਗੁਣ ਪਰਮਾਤਮਾ ਸੀ। ਉਸ ਵੇਲੇ ਵੀ ਇਹ ਹੁਕਮ ਸੀ, ਕਿਉਂਕਿ ਭਗਵਾਨ ਤਾਂ ਇੱਕ ਆ, ਦੋ ਚਾਰ ਭਗਵਾਨ ਹੈ ਨਹੀਂ। ਅੱਜ ਸੰਸਾਰ ਨੇ ਭਗਵਾਨ ਦੀ ਜਿਹੜੀ ਹੈ ਉਹ ਲਾਈਨਾਂ ਕਤਾਰ ਲਾਤੀ ਹੈ।
ਭਗਵਾਨ ਇੱਕ, ਇੱਕ ਭਗਵਾਨ ਦੀ ਮਿਲਣੀ ਦਾ ਸੰਦੇਸ਼ ਕੀਤਾ, ਚਾਹੇ ਉਹ ਰਾਮ ਜੀ ਨੇ ਕੀਤਾ, ਚਾਹੇ ਉਹ ਕ੍ਰਿਸ਼ਨ ਮਹਾਰਾਜ ਜੀ ਨੇ ਕੀਤਾ, ਕਿਆ ਉਹ ਈਸਾ, ਮੂਸਾ, ਮੁਹੰਮਦ ਨੇ ਕੀਤਾ, ਕਿਆ 10 ਗੁਰੂ ਸਾਹਿਬਾਨ ਆਏ, ਕਿਆ ਉਹਨਾਂ ਨੇ ਕੀਤਾ। ਸਭ ਨੇ ਇੱਕ ਹੀ ਇਸ਼ਾਰਾ ਕੀਤਾ ਕਿ ਐ ਜੀਵੋ, ਆਪਣੀ ਆਤਮਾ ਜਿਹੜੀ ਹੈ, ਆਪਣੇ ਇੱਕ ਪਰਮਾਤਮਾ ਨਾਲ ਜਾ ਕੇ ਜੋੜ ਲਿਓ। ਇਹ ਹੁਕਮ ਹੁੰਦਾ ਰਿਹਾ ਗੀਤਾ 'ਚ, ਬਾਈਬਲ 'ਚ, ਕੁਰਾਨ ਦੇ ਵਿੱਚ। ਬਟ ਸੰਸਾਰ ਨੇ ਇਸ ਨੂੰ ਮੰਨਿਆ ਨਹੀਂ। ਸੰਸਾਰ ਨੇ ਅਲੱਗ-ਅਲੱਗ ਆਪਣੀਆਂ ਪੋਥੀਆਂ ਜਿਹੜੀਆਂ ਉਹ ਪੜ੍ਹਨੀਆਂ ਸਟਾਰਟ ਕਰਤੀਆਂ ਤੇ ਅਲੱਗ-ਅਲੱਗ ਭਗਵਾਨ ਬਣਾ ਲਏ। ਬਟ ਭਗਵਾਨ ਕਿੰਨੇ ਆ? ਇੱਕ। ਨਾ ਉਹ ਜੰਮਦਾ ਤੇ ਨਾ ਕਦੇ ਮਰਦਾ। ਸੋ ਆਪ ਜੀ ਜੋ ਦਰਸ਼ਨ ਕਰ ਰਹੇ ਹੋ, ਇਹ ਪਹਿਲੀ ਵਾਰ ਉਹ ਪਰਮਾਤਮਾ ਨੇ ਆਪਣਾ ਇਸ਼ਟ ਮਾਤ ਲੋਕ ਦੇ ਵਿੱਚ ਰੱਖਿਆ। ਇਸ਼ਟ ਦਿੱਤਾ ਭਗਵਾਨ ਨੇ ਪਹਿਲੀ ਵਾਰ ਉਸਨੇ ਆ ਕੇ ਆਪਣੀ ਇਹ ਜਨ ਭਗਤ, ਜਿਹੜੀ ਭਗਤ ਫੁਲਵਾੜੀ ਪੈਦਾ ਕੀਤੀ ਹੈ। ਜਨ ਭਗਤ ਇਸ ਕਰਕੇ ਕਿਉਂਕਿ ਉਹ ਹਰੀ ਨੇ, ਉਹ ਜਨ ਨੇ ਆ ਕੇ ਆਪ ਇਹਨਾਂ ਤੇ ਕਿਰਪਾ ਕੀਤੀ ਹੈ, ਇਸ ਕਰਕੇ ਇਹ ਜਨ ਭਗਤ। ਭਗਤ ਉਹ ਹੁੰਦਾ ਜਿਹੜੀ ਆਪਣੀ ਕਰਨੀ ਦੇ ਨਾਲ ਭਗਵਾਨ ਨੂੰ ਪਾ ਲੈਂਦਾ, ਉਹ ਭਗਤ ਹੁੰਦਾ। ਇਹ ਸਮੇਂ ਨੂੰ ਅੰਜਾਈ ਨਾ ਜਾਣ ਦਿਓ। ਇਹ ਜੈਕਾਰਾ ਜਿਸ ਨੇ ਪੰਜ ਵਾਰ ਲਾ ਲਿਆ, ਚਾਹੇ ਤੁਸੀਂ ਚੁਗਲੀ ਵੀ ਕਰ ਲਿਓ ਘਰ ਜਾ ਕੇ ਕਿ ਜੈਕਾਰਾ ਸੁਣਿਆ ਸੀ, ਸੋਹੰ ਮਹਾਰਾਜ ਸ਼੍ਰੀ ਵਿਸ਼ਨੂੰ ਭਗਵਾਨ ਦੀ ਜੈ। ਯਾਦ ਰੱਖਿਓ, ਭਗਵਾਨ ਵੀ ਦਰਸ਼ਨ ਦਊਗਾ। ਇਸ ਜੈਕਾਰੇ ਵਿੱਚ ਇਹ ਵਡਿਆਈ ਹੈ, ਭਗਵਾਨ ਵੀ ਦਰਸ਼ਨ ਦਊ ਔਰ ਤੁਹਾਨੂੰ ਸਿੱਧਾ ਸੱਚਖੰਡ ਦਾ ਮਾਰਗ ਦਊਗਾ। ਕਿਉਂਕਿ ਸਮੇਂ ਦੇ ਅਨੁਸਾਰ ਜਦੋਂ ਸ਼੍ਰੀ ਰਾਮਚੰਦਰ ਆਏ, ਸੰਸਾਰ ਨੇ ਭੇਤ ਨਹੀਂ ਪਾਇਆ। ਜਦੋਂ ਰਾਮਚੰਦਰ ਜੀ ਦਾ ਤ੍ਰੇਤਾ ਖਤਮ ਹੋਇਆ, ਦੁਆਪਰ ਆਇਆ, ਫਿਰ ਲੋਕਾਂ ਨੂੰ ਥੋੜਾ ਭੇਤ ਆਇਆ। ਦੁਆਪਰ ਤੇ ਖਤਮ ਹੋਇਆ, ਈਸਾ, ਮੂਸਾ, ਮੁਹੰਮਦ ਆ ਗਏ। ਜਦੋਂ ਸਮਾਂ ਨਿਕਲਦਾ ਗਿਆ, ਉਸ ਵੇਲੇ ਸੰਸਾਰ ਨੂੰ ਉਹ ਭਾਣਾ ਯਾਦ ਆਉਂਦਾ ਰਿਹਾ ਕਿ ਯਾਰ, ਮੈਂ ਬਹੁਤ ਵੱਡੀ ਭੁੱਲ ਕੀਤੀ ਹੈ। ਅੱਜ ਤੁਹਾਡੇ ਵਾਸਤੇ ਇਹ ਮੌਕਾ ਜੇ, ਇਹ ਮੌਕਾ ਕਿਤੇ ਅੰਜਾਈ ਨਾ ਜਾਣ ਦਿਓ ਕਿ ਕੋਈ ਇੱਥੇ ਖੜਾ ਹੋ ਕੇ ਕਹਿੰਦਾ ਸੀ। ਆਪਣੀ ਆਤਮਾ ਨੂੰ ਪਰਮਾਤਮਾ ਨਾਲ ਇੱਕ ਵਾਰੀ ਆਵਾਜ਼ ਮਾਰ ਕੇ ਦੇਖਿਓ, ਸੋਹੰ ਮਹਾਰਾਜ ਸ਼੍ਰੀ ਵਿਸ਼ਨੂੰ ਭਗਵਾਨ ਦੀ ਜੈ। ਪਰਮਾਤਮਾ, ਜੇ ਤੂੰ ਆ ਗਿਆ ਤਾਂ ਸਾਡਾ ਵੀ ਆ ਕੇ ਮੇਲ ਕਰ। ਸੋ ਮੈਂ ਜ਼ਿਆਦਾ ਸਮਾਂ ਆਪ ਜੀ ਦਾ ਨਹੀਂ ਲਵਾਂਗਾ। ਅੱਜ ਜੇ ਸੰਸਾਰ ਦੀ ਗੱਲ ਕਰੀਏ, ਮਾਤ ਲੋਕ ਦੇ ਵਿੱਚ ਧਰਤੀ ਤੇ 23 ਅਵਤਾਰ ਹੋਏ। ਆਪ ਜੀ ਸਭ ਜਾਣਦੇ ਹੋ, 23 ਅਵਤਾਰ ਹੋਏ, ਤਿੰਨ ਪੈਗੰਬਰ ਹੋਏ, 10 ਗੁਰੂ ਸਾਹਿਬਾਨ ਹੋਏ। ਹੁਣ ਇਸ ਪਰਮੇਸ਼ਰ ਨੇ ਆ ਕੇ ਕੀ ਭੇਤ ਖੋਲਿਆ ਹੈ? ਇਸ ਪਰਮੇਸ਼ਰ ਨੇ 24 ਗ੍ਰੰਥਾਂ ਦੇ ਵਿੱਚ ਕੀ ਭੇਤ ਖੋਲਿਆ? ਇੱਕ ਗ੍ਰੰਥ ਨੰਬਰ 21 ਦੀ ਲਿਖਤ ਆਪ ਜੀ ਨਾਲ ਸਾਂਝਾ ਕਰਾਂ ਮੈਂ। ਗੁਰੂ, ਅਵਤਾਰ, ਪੀਰ, ਪੈਗੰਬਰ ਕੰਬਦੇ, ਕੰਬਦੇ। ਗੁਰੂ, ਅਵਤਾਰ, ਪੀਰ, ਪੈਗੰਬਰ ਸਭ, ਜਿਸ ਨੂੰ ਸੰਸਾਰ ਭਗਵਾਨ ਮੰਨ ਕੇ ਬੈਠਾ, ਉਹ ਸਾਰੇ ਕੰਬਦੇ। ਕਿਉਂ ਕੰਬਦੇ? ਨੇਤਰ ਸਕੇ ਨਾ ਕੋਈ ਉਠਾਈਆ। ਉਹ ਵੀ ਅੱਖ ਚੁੱਕ ਕੇ ਭਗਵਾਨ ਵੱਲ ਨਹੀਂ ਵੇਖ ਸਕਦੇ। ਤੁਹਾਡੇ ਕਿਹੜੇ ਕਰਮ ਹੈ, ਤੁਸੀਂ ਭਗਵਾਨ ਨੂੰ ਵੇਖ ਰਹੇ ਹੋ? ਜੋਤ ਸਰੂਪ ਖੇਡ ਹੋਈ ਹੈ ਮਾਤ ਲੋਕ ਦੇ ਵਿੱਚ। ਨੇਤਰ ਸਕੇ ਨਾ ਕੋਈ ਉਠਾਈਆ। ਕਿਉਂ? ਜੁਗ ਚੌਕੜੀ ਮਾਤ ਗਰਭ ਵਿੱਚੋਂ ਰਹੇ ਜੰਮਦੇ, ਕਿਉਂਕਿ ਉਹ ਕੁੱਖੋਂ ਜੰਮਦੇ ਰਹੇ।
ਸਰਗੁਣ ਰੂਪ ਨਾਉ ਪ੍ਰਗਟਾਈਆ, ਸਰਗੁਣ ਸਰੀਰ ਕਰਕੇ। ਪੁਤਲੇ ਬਣੇ ਰਹੇ ਕਾਇਆ ਮਾਟੀ ਚੰਮ ਦੇ, ਉਹ ਪੁਤਲੇ ਬਣਦੇ ਰਹੇ। ਗੁਰੂ ਸਾਨੂੰ ਉਹ ਸਿੱਖਿਆਵਾਂ ਦਿੰਦੇ ਗਏ ਕਿ ਬੱਚਿਓ, ਇਸ ਤਰ੍ਹਾਂ ਉਹ ਭਗਵਾਨ ਨੂੰ ਪਾ ਲਿਓ, ਕਿਉਂਕਿ ਭਗਵਾਨ ਤਾਂ ਇੱਕ ਹੈ, ਦੋ ਚਾਰ ਭਗਵਾਨ ਨਹੀਂ, ਭਗਵਾਨ ਹਮੇਸ਼ਾ ਇੱਕ, ਦਸਮ ਦਵਾਰੀ ਦੇ ਅੰਦਰ। ਬਟ ਉਹ ਜੋ ਨਿਰਗੁਣ ਸੀ, ਜੋ ਨਿਰਗੁਣ ਅੰਦਰ ਬੈਠਾ ਲੁਕ, ਸੋ ਸਾਖਿਆਤ ਨਜ਼ਰੀ ਆਈਆ, ਉਹ ਸਾਖਿਆਤ ਨਜ਼ਰੀ ਆਇਆ ਭਗਵਾਨ। ਪੁਤਲੇ ਬਣੇ ਰਹੇ ਕਾਇਆ ਮਾਟੀ ਚੰਮ ਦੇ, ਪੰਜਾਂ ਤੱਤਾਂ ਨਾਲ ਸੁਹਾਈਆ, ਖੇਲ ਖੇਲਦੇ ਰਹੇ ਵਜੂਦ ਤਨ ਦੇ। ਉਹ ਤਾਂ ਖੇਲ ਖੇਲਦੇ ਰਹੇ, ਉਹ ਤਾਂ ਉਸ ਦੀ ਗੱਲ ਕਰਦੇ ਰਹੇ ਮਾਤ ਲੋਕ ਦੇ ਵਿੱਚ। ਪ੍ਰਕਾਸ਼ ਤੱਕਦੇ ਰਹੇ ਅਗੰਮੀ ਚੰਨ ਦੇ, ਉਹ ਵੀ ਪ੍ਰਕਾਸ਼ ਤੱਕਦੇ ਰਹੇ ਪਰਮਾਤਮਾ ਦੇ। ਜੋ ਨਿਰਗੁਣ, ਕਿਸ ਦਾ ਪ੍ਰਕਾਸ਼ ਦੇਖਦੇ ਰਹੇ ਹੋ? ਜੋ ਨਿਰਗੁਣ, ਨਿਰਗੁਣ ਕੌਣ ਹੈ? ਜਿਹੜਾ ਦਸਮ ਦਰਬਾਰ 'ਚ ਬੈਠਾ ਸੱਤ ਸਿੰਘਾਸਨ ਲਾ ਕੇ, ਜਿਸ ਦਾ ਕੋਈ ਰੰਗ ਰੂਪ ਨਹੀਂ। ਜੋ ਨਿਰਗੁਣ ਨੂਰ ਜੋਤ ਕਰੇ ਰੁਸ਼ਨਾਈਆ। ਉਹ ਰੁਸ਼ਨਾਈ ਕਰਨੇ ਵਾਲਾ ਵੀ ਉਹ ਇੱਕ ਨਿਰਗੁਣ ਭਗਵਾਨ ਆ, ਸਵੈਮ ਇੱਕ ਆ। ਉਸ ਨੂੰ ਵੇਖਦੇ ਰਹੇ, ਉਸ ਨੂੰ ਵੇਖ ਵੇਖ ਵੀ ਉਹ ਡਰਦੇ ਰਹੇ ਗੁਰੂ ਅਵਤਾਰ ਪੀਰ ਪੈਗੰਬਰ। ਪਿਆਰੇ ਬਣੇ ਰਹੇ ਧੁਰ ਸ਼ਬਦ ਧੰਨ ਧੰਨ ਦੇ। ਉਹ ਕੀ ਬਣਦੇ ਰਹੇ? ਉਹ ਵੀ ਪਿਆਰੇ ਬਣ ਰਹੇ ਧੁਰ ਸ਼ਬਦ ਧੰਨ ਧੰਨ ਦੇ। ਧੰਨ ਤੇਰੀ ਬੇਪਰਵਾਹੀਆ, ਧੰਨ ਹੈ ਪਰਮੇਸ਼ਰ ਤੂੰ। ਗੋਬਿੰਦ ਪਾਤਸ਼ਾਹ ਨੇ ਕੀ ਕਿਹਾ ਸੀਗਾ? ਵਾਹਿਗੁਰੂ, ਉਹਨੇ ਉਸਤਤ ਕੀਤੀ ਸੀ ਅਕਾਲ ਪੁਰਖ ਦੀ, ਵਾਹ ਤੂੰ ਧੰਨ ਆ, ਧੰਨ ਤੇਰੀ ਬੇਪਰਵਾਹੀਆ। ਸਤਯੁਗ ਤ੍ਰੇਤਾ ਦੁਆਪਰ ਕਲਯੁਗ, ਸਤਯੁਗ ਤ੍ਰੇਤਾ ਦੁਆਪਰ ਕਲਯੁਗ, ਹੁਕਮ ਆਏ ਮੰਨਦੇ। ਚਾਰ ਯੁੱਗ, ਚਾਰਾਂ ਯੁੱਗਾਂ ਦੇ ਵਿੱਚ ਇਹ ਖੇਡ ਹੁੰਦੀ ਰਹੀ। ਗੁਰੂ ਅਵਤਾਰ ਪੀਰ ਪੈਗੰਬਰ ਕੀ ਕਹਿੰਦੇ? ਅਸੀਂ ਇਹ ਚਾਰਾਂ ਯੁੱਗ ਵਿੱਚ ਵੀ ਉਹ ਜਿਸ ਵੱਲ ਅਸੀਂ ਅੱਖ ਨਹੀਂ ਚੱਕ ਸਕਦੇ, ਅਸੀਂ ਉਸ ਦਾ ਹੁਕਮ ਮੰਨਦੇ ਆਏ ਹਾਂ ਮਾਤ ਲੋਕ ਦੇ ਵਿੱਚ। ਹੁਕਮ ਆਏ ਮੰਨਦੇ, ਰਹਿਮਤ ਵਿੱਚ ਨਿਉ ਨਿਉ ਸੀਸ ਨਿਵਾਈਆ। ਉਹ ਵੀ ਉਸ ਦੀ ਰਹਿਮਤ ਦੇ ਵਿੱਚ ਨਿਉ ਨਿਉ ਉਸ ਨੂੰ ਸੀਸ ਝੁਕਾਉਂਦੇ ਗਏ, ਉਸ ਪਰਮਾਤਮਾ ਨੂੰ ਜਿਹੜਾ ਉਹ ਇੱਕ ਆ, ਉਸ ਨੂੰ Nehklank ਹੈ, ਉਸ ਨੂੰ ਕੋਈ ਕਲੰਕ ਨਹੀਂ ਹੈ ਪਰਮਾਤਮਾ ਨੂੰ, ਕਿਉਂਕਿ ਉਹ ਜੰਮਦਾ ਮਰਦਾ ਨਹੀਂ ਭਗਵਾਨ। ਗੁਰੂ ਅਵਤਾਰ ਪੀਰ ਪੈਗੰਬਰ ਰਹੇ ਡਰਦੇ, ਭੈ ਵਿੱਚ ਸੀਸ ਨਿਵਾਈਆ। ਭੈ ਦੇ ਵਿੱਚ, ਭੈ ਹੁੰਦਾ ਡਰ, ਭੈ ਵਿੱਚ ਸੀਸ ਨਿਵਾਈਆ। ਜਨਮ ਤੋਂ ਬਾਅਦ ਰਹੇ ਮਰਦੇ। ਜਨਮ ਹੋਇਆ, ਜਨਮ ਤੋਂ ਬਾਅਦ ਵੀ ਕੀ ਹੋ ਗਿਆ? ਮਰ ਗਏ। ਮਰਦੇ ਤਨ ਵਜੂਦ ਨਾ ਕੋਈ ਵਡਿਆਈ ਹੈ, ਤਨ ਵਜੂਦ ਕੋਈ ਵਡਿਆਈ ਨਹੀਂ। ਖੇਲ ਤੱਕਦੇ ਰਹੇ ਪ੍ਰਭੂ ਦੇ ਘਰ ਦੇ, ਉਹ ਵੀ ਪ੍ਰਭੂ ਦੇ ਖੇਲ ਤੱਕਦੇ ਰਹੇ। ਗ੍ਰਹਿ ਮੰਦਰ ਪਰਦਾ ਲਾਈਆ, ਵਣਜਾਰੇ ਬਣੇ ਰਹੇ ਸਰੋਵਰ ਸਰ ਦੇ, ਜੋ ਅੰਮ੍ਰਿਤ ਧਾਰ ਪ੍ਰਗਟਾਈਆ। ਦਰਸ਼ਨ ਤੱਕਦੇ ਰਹੇ ਨਰਾਇਣ ਨਰ ਦੇ, ਜੋ ਨਿਰਮਲ ਨੂਰ ਜੋਤ ਕਰੇ ਰੁਸ਼ਨਾਈਆ। ਨਾਮ ਢੋਲੇ ਕਲਮੇ ਗੀਤ ਰਹੇ ਪੜ੍ਹਦੇ, ਉਹ ਵੀ ਨਾਮ ਕਲਮੇ ਗੀਤ ਰਹੇ ਪੜ੍ਹਦੇ। ਨਾਨਕ ਪਾਤਸ਼ਾਹ ਜੀ ਕੀ ਕਹਿੰਦੇ ਸੀ? ਮਰਦਾਨਿਆ ਬਾਣੀ ਆਈ ਰਬਾਬ ਵਜਾ, ਜੈਸੀ ਮੈਂ ਆਵੇ ਖਸਮ ਕੀ ਬਾਣੀ, ਤੈਸੜਾ ਕਰੀ ਗਿਆਨ ਵੇ ਲਾਲੋ। ਇਹ ਬਾਣੀ ਧੁਰ ਤੋਂ ਆਉਂਦੀ ਸੀ। ਅੱਗੇ ਕੀ ਦੱਸਿਆ?
ਜੋ ਸ਼ਬਦ ਅਗੰਮੀ ਕਲਾਮ ਸੁਣਾਈਆ, ਅੰਤਰ ਅੰਤਰ ਨਿਰੰਤਰ ਹੋ ਮੰਜ਼ਲ ਰਹੇ ਚੜ੍ਹਦੇ, ਘਰ ਘਰ ਵਿੱਚ ਖੋਜ ਖੋਜਾਈਆ, ਦੁੱਖ ਸੁੱਖ ਚਿੰਤਾ ਰੋਗ ਭਾਣਾ ਰਹੇ ਜਰਦੇ। ਦੁੱਖ ਸੁੱਖ ਚਿੰਤਾ ਰੋਗ ਭਾਣਾ ਰਹੇ ਜਰਦੇ, ਸੀਸ ਸਕਿਆ ਨਾ ਕੋਈ ਉਠਾਈਆ। ਮਤਲਬ ਉਹ ਗਰਦਨ ਚੱਕ ਕੇ ਵੀ ਭਗਵਾਨ ਵੱਲ ਗੁਰੂ ਅਵਤਾਰ ਪੀਰ ਪੈਗੰਬਰ ਵੀ ਨਹੀਂ ਦੇਖ ਸਕਦੇ, ਕਿਉਂਕਿ ਉਹ ਸਾਰੇ ਉਸ ਦੇ ਭੈ ਦੇ ਵਿੱਚ ਸੀ। ਉਹ ਭਗਵਾਨ ਇੱਕ ਉਹ ਪਾਵਰ ਆ। ਹੁਣ ਖੇਲ ਵੇਖਣੇ ਕਲਯੁਗ ਕਲ ਦੇ। ਕਲਕਾਤੀ ਕੀ ਆਪਣੀ ਕਾਰ ਕਮਾਈਆ, ਝਗੜੇ ਤੱਕਣੇ ਪੰਜ ਵਿਕਾਰ ਦਲ ਦੇ। ਪੰਜ ਵਿਕਾਰ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਦਾ ਜਿਹੜਾ ਘਰ ਘਰ ਦੇ ਵਿੱਚ ਆਪ ਜੀ ਨੂੰ ਪਤਾ ਹੈ, ਝਗੜਾ ਹੀ ਝਗੜਾ, ਲੜਾਈਆਂ ਲੜਾਈਆਂ ਕਿਸ ਦੀਆਂ? ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਦੇ ਵਿੱਚ ਇਹ ਝਗੜਾ ਹੀ ਝਗੜਾ ਘਰ ਦੇ ਵਿੱਚ ਪਿਆ ਹੋਇਆ। ਦਹਿ ਦਿਸ਼ਾ ਫੋਲ ਫੁਲਾਈਆ, ਹਰ ਜਗ੍ਹਾ ਦਹਿ ਦਿਸ਼ਾ ਫੋਲ ਫੁਲਾਈਆ। ਚਲਿੱਤਰ ਵੇਖਣੇ ਛਲ ਛਲ ਦੇ ਛਲ ਧਾਰੀ, ਵਲ ਛਲ ਧਾਰੀ ਕੀ ਆਪਣਾ ਰੰਗ ਰੰਗਾਈਆ। ਨਜ਼ਾਰੇ ਤੱਕਣੇ ਨਿਹਚਲ ਧਾਮ ਅਟਲ ਦੇ, ਜੋ ਦਰਗਾਹ ਸਾਚੀ ਇੱਕ ਸੁਹਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾ ਹਰ ਸੱਚ ਸੰਦੇਸ਼ਾ ਇੱਕ ਤੁਪਾਈਆ। ਅੱਗੇ ਚੰਦ ਲਾਈਨਾਂ ਗ੍ਰੰਥ ਨੰਬਰ 18 ਦੀਆਂ ਆਪ ਜੀ ਨੂੰ ਮੈਂ। ਪਰਮੇਸ਼ਰ ਨੇ ਕੀ ਦੱਸਿਆ? ਇਹ ਹਾੜ ਮਹੀਨਾ ਚੱਲਦਾ। ਹਾੜ ਮਹੀਨਾ ਕੀ ਕਹਿੰਦਾ ਹੈ? ਇਹ ਕੁਛ ਭਗਤਾਂ ਵਾਸਤੇ ਸੰਦੇਸ਼ ਹੈ। ਪਹਿਲੀ ਹਾੜ ਕੇ ਮੈਨੂੰ ਇਉਂ ਦਿਸਦਾ। ਕਿਵੇਂ ਦਿਸਦਾ ਪਹਿਲੀ ਹਾੜ ਨੂੰ? ਜਿਵੇਂ ਸਾਬਤ ਦਿਸਦੇ ਅੱਧੇ। ਸਾਬਤ ਹੁੰਦੇ ਨੇ ਪੂਰੇ। ਕਹਿੰਦੇ ਜਿਹੜੇ ਪੂਰੇ ਸੀ ਉਹ ਮੈਨੂੰ ਅੱਧੇ ਦਿਸਣ ਲੱਗ ਗਏ। ਅੱਧੇ, ਅੱਧੇ ਉਹਦਾ ਡਾਵਾਂਡੋਲ। ਦਿਸਦੇ ਅੱਧੇ, ਅੱਧੇ ਡਾਵਾਂਡੋਲ ਨਜ਼ਰੀ ਆਈਆ। ਡਾਵਾਂਡੋਲ ਹੋ ਗਿਆ ਸੰਸਾਰ ਸਾਰਾ, ਡਾਵਾਂਡੋਲ ਹੋ ਗਿਆ। ਡਾਵਾਂਡੋਲ ਨਜ਼ਰੀ ਆਈਆ। ਕੁਝ ਖਾਂਦੇ ਫਿਰਦੇ ਧੱਕੇ, ਕੁਝ ਜਗਤ ਵਿਹਾਰਾਂ ਕਰਨ ਫਿਰਦੇ ਨੱਠੇ, ਪੁੱਤਰ ਧੀਆਂ ਨੈਣ ਉਠਾਈਆ। ਪੁੱਤਰ ਧੀਆਂ ਨੈਣ ਉਠਾਈਆ। ਕੁਝ ਧਨ ਦੌਲਤ ਪਿੱਛੇ ਕਦਮਾਂ ਉੱਤੇ ਢੱਠੇ, ਜਗਤ ਸੀਸ ਰਹੇ ਨਿਵਾਈਆ। ਸਾਰਾ ਪੈਸਾ, ਪੈਸੇ ਦੀ ਖੇਡ, ਮੋਹ ਮਾਇਆ ਦੀ ਖੇਡ, ਧੀਆਂ ਭੈਣਾਂ ਵੱਲ ਅੱਖ ਸਭ ਦੀ। ਕੋਈ ਦੁੱਖਾਂ ਕਾਰਨ ਧੂੜੀ ਰਹੇ ਚੱਟੇ, ਰਸ ਜ਼ੁਬਾਨ ਨਾ ਲਗਾਈਆ। ਬਟ ਹਾੜ ਕੀ ਕਹਿੰਦਾ? ਪ੍ਰਭੂ ਦੇ ਪ੍ਰੇਮ ਵਾਲੇ ਕਿਹੜੇ ਸਕੇ, ਪ੍ਰਭੂ ਦੇ ਪ੍ਰੇਮ ਵਾਲੇ ਕਿਹੜੇ ਸਕੇ, ਸਾਰੇ ਵੇਖਣੇ ਥਾਉ ਥਾਈਆ। ਸਭ ਵੇਖਣੇ ਥਾਉ ਥਾਉ ਆ ਕਿ ਪ੍ਰਭੂ ਦੇ ਨਾਲ ਪ੍ਰੀਤ ਕਿਹਦੀ ਹੈ। ਸਾਰੇ ਵੇਖਣੇ ਥਾਉ ਥਾਈਆ, ਮੇਰੇ ਕੋਲ ਸਭ ਦੇ ਵੱਖਰੇ ਵੱਖਰੇ ਖਾਤੇ, ਮੇਰੇ ਕੋਲ ਸਭ ਦੇ ਵੱਖਰੇ ਵੱਖਰੇ ਖਾਤੇ ਆ। ਖਤਾ ਵਿੱਚ ਕਦੇ ਨਾ ਆਈਆ, ਜਿਹੜੇ ਮਤਲਬ ਲਈ ਗਾਉਂਦੇ ਢੋਲੇ, ਮਤਲਬ ਲਈ ਗਾਉਂਦੇ ਢੋਲੇ, ਉੱਚੀ ਉੱਚੀ ਸੁਣਾਈਆ। ਇਹ ਧਿਆਨ ਦਿੰਦੇ ਰਹੋ। ਉੱਚੀ ਉੱਚੀ ਆਪਾਂ ਕੋਈ ਵੀ, ਆਪਾਂ ਕਿੱਥੇ ਵੀ ਆ, ਮੰਦਰ, ਮਸਜਿਦ, ਗੁਰਦੁਆਰੇ, ਚਾਹੇ ਇੱਥੇ ਵੀ ਆਪਾਂ ਬੈਠੇ ਆ, ਜਿਹੜੇ ਮਤਲਬ ਲਈ ਗਾਉਂਦੇ ਢੋਲੇ, ਉੱਚੀ ਉੱਚੀ ਸੁਣਾਈਆ, ਜਿਹੜੇ ਲੋਕ ਲੱਜਿਆ ਵੇਖ ਸ਼ਰਮਾਂਦੇ, ਲੋਕ ਲੱਜਾ ਵਿੱਚ ਵੀ ਕਈ ਸ਼ਰਮਾਂਦੇ ਆ, ਸੀਸ ਨਿਵਾਉਣੋਂ ਮੁਖ ਭੁਆਈਆ। ਹੁਣ ਆਪਾਂ ਕਈ ਵਾਰੀ ਬਾਹਰ ਆਉਂਦੇ, ਯਾਰ ਮੈਂ ਨਹੀਂ ਮੱਥਾ ਟੇਕਦਾ, ਸਾਈਡ ਤੋਂ ਹੋ ਕੇ ਬਹਿ ਜਾਊਂਗਾ। ਇਹ ਲੋਕ ਲੱਜਾ ਵਿੱਚ ਸ਼ਰਮਾ ਗਏ। ਸੀਸ ਨਿਵਾਉਣੋਂ ਮੁਖ ਛੁਪਾਈਆ, ਜਿਹੜੇ ਗੁਰਮੁਖ ਪ੍ਰੇਮ ਪ੍ਰੀਤੀ ਅੰਦਰ ਆਪਣਾ ਆਪ ਮਿਟਾਂਦੇ। ਗੁਰਮੁਖ, ਜਿਹੜੇ ਉਹ ਗੁਰਮੁਖ ਆ ਜਿਹੜਾ ਆਪਣਾ ਆਪ ਪ੍ਰੇਮ ਪ੍ਰੀਤੀ ਅੰਦਰ ਮਿਟਾਉਂਦੇ, ਤਨ ਮਾਟੀ ਖਾਕੀ ਭੇਟ ਚੜ੍ਹਾਈਆ, ਆਪਣਾ ਆਪ ਜਿਹੜਾ ਪ੍ਰਭੂ ਨੂੰ ਨਤਮਸਤਕ ਕਰ ਦਿੰਦੇ ਨੇ। ਜਿਹੜਾ ਉਹ ਪ੍ਰਭੂ ਦਾ ਪੂਰਾ ਹੋ ਜਾਂਦਾ ਹੈ, ਅੱਗੇ ਸੁਣੋ, ਜਿਹੜਾ ਪ੍ਰਭੂ ਦਾ ਪੂਰਾ ਹੋ ਜਾਂਦਾ ਹੈ, ਫਿਰ ਉਹ ਹਾੜ ਮਹੀਨਾ ਕੀ ਕਹਿੰਦਾ? ਉਹਨਾਂ ਦੇ ਵਿਸ਼ਨ ਬ੍ਰਹਮਾ ਸ਼ਿਵ ਦਰਸ਼ਨ ਪਾਉਂਦੇ। ਜਿਹੜਾ ਉਹ ਆਪਣੇ ਪ੍ਰਭੂ ਦਾ ਪੂਰਾ ਹੋ ਜਾਂਦਾ, ਇੱਕ ਭਗਵਾਨ ਦਾ, ਤਾਂ ਫਿਰ ਉਹਨਾਂ ਦਾ ਦਰਸ਼ਨ ਕੌਣ ਪਾਉਂਦਾ? ਵਿਸ਼ਨ ਬ੍ਰਹਮਾ ਸ਼ਿਵ ਦਰਸ਼ਨ ਪਾਉਂਦੇ, ਉਹਨਾਂ ਦਾ ਦਰਸ਼ਨ ਪਾਉਂਦੇ। ਨੇਤਰ ਨੈਣ ਅੱਖ ਖੁਲਾਈਆ, ਹਾੜ ਕਹੇ ਮੈਂ ਵੇਖਣੇ ਥੱਕੇ ਮਾਂਦੇ, ਦਰ ਦਰ ਘਰ ਘਰ ਖੋਜ ਖੋਜਾਈਆ। ਉਹ ਵੀ ਤੱਕਣੇ ਜਿਹੜੇ ਮੰਗਦੇ ਪਸ਼ੂ ਢਾਡੇ, ਪ੍ਰੀਤਾਂ ਢੋਰਾਂ ਨਾਲ ਲਗਾਈਆ। ਉਹ ਵੀ ਵੇਖਣੇ, ਉਹ ਵੀ ਵੇਖਣੇ ਜਿਹੜੇ ਕਹਿੰਦੇ ਸਾਡੇ ਮਰ ਜਾਣ ਗੁਆਂਢੀ। ਮੈਂ ਉਹ ਵੀ ਵੇਖਣੇ ਜਿਹੜੇ ਕਹਿੰਦੇ ਸਾਡੇ ਗੁਆਂਢੀ ਮਰ ਜਾਣ। ਮੈਂ ਉਹ ਵੀ ਵੇਖਣੇ ਜਿਹੜੇ ਕਹਿੰਦੇ ਸਾਡੇ ਮਰ ਜਾਣ ਗੁਆਂਢੇ, ਦੌਲਤ ਕਾਰਨ ਦੇਣ ਦੁਹਾਈਆ। ਪੈਸੇ ਕਰਕੇ, ਸ਼ਾਇਦ ਮੈਂ ਵੀ ਤਾਂ ਮਾਲਕ ਹੁੰਦਾ, ਇਹ ਮਰ ਜਾਂਦਾ। ਦੌਲਤ ਕਾਰਨ ਦੇਣ ਦੁਹਾਈਆ। ਉਹ ਵੀ ਵੇਖਣੇ ਜਿਹੜੇ ਆਏ ਦੁਨੀਆ ਦੇ ਬਾਂਦੇ, ਉਪਰਾਂ ਉਪਰਾਂ ਸੀਸ ਨਿਵਾਈਆ। ਹੁਣ ਬਿਨਾਂ ਕੰਤ ਸੁਹਾਗ ਤੋਂ ਕਿਸੇ ਦੀ ਗੁੱਤ ਨਾਲ ਨਹੀਂ ਰਹਿਣ ਦੇਣੇ ਪਰਾਂਦੇ। ਸੁਹਾਗ ਕੌਣ? ਇਹ ਨਹੀਂ ਕਿ ਮੇਰਾ ਵਿਆਹ ਹੋ ਗਿਆ ਤੇ ਮੇਰਾ ਘਰ ਵਾਲਾ, ਨਹੀਂ। ਸੁਹਾਗ ਉਹ ਅਕਾਲ ਪੁਰਖ, ਇੱਕ ਪਰਮਾਤਮਾ। ਜੇ ਆਤਮਾ ਉਸ ਨਾਲ ਪਰਨਾ ਗਈ, ਆਤਮਾ ਸੁਹਾਗਣ ਹੋ ਗਈ। ਜੇ ਪ੍ਰਭੂ ਨਾਲ ਸੰਬੰਧ ਨਹੀਂ ਹੋਇਆ ਤਾਂ ਉਹ ਆਤਮਾ ਰੰਡੀ ਹੈ। ਹੁਣ ਬਿਨਾਂ ਕੰਤ ਸੁਹਾਗ ਤੋਂ ਕਿਸੇ ਦੀ ਗੁੱਤ ਨਾਲ ਨਹੀਂ ਰਹਿਣ ਦੇਣੇ ਪਰਾਂਦੇ, ਰੰਡੇਪਾ ਘਰ ਘਰ ਦੇਣਾ ਵਿਖਾਈਆ। ਰੰਡੇਪਾ ਮਤਲਬ ਇਹ ਆਤਮਾ ਰੰਡੀ ਘਰ ਘਰ ਵਿਖਾ ਦੇਣੀ ਹੈ। ਰੰਡੇਪਾ ਘਰ ਘਰ ਦੇਣਾ ਵਿਖਾਈਆ, ਗੁਰਮੁਖੋ ਸਮਝਿਓ ਕੋਈ ਨਾ ਪਾਂਦੇ, ਜੋ ਪੱਤਰੀ ਬਾਚ ਕੇ ਰਿਹਾ ਸੁਣਾਈਆ। ਜੋ ਪੱਤਰੀ ਬਾਚ ਕੇ ਰਿਹਾ ਸੁਣਾਈਆ। ਕੋਈ ਖੇਲ ਨਹੀਂ ਇਹ ਮੁੱਲਾਂ ਵਾਲਾ ਵਾਂਗੇ, ਜੋ ਕੂਕ ਕੂਕ ਦੇ ਦੁਹਾਈਆ। ਕੋਈ ਖੇਲ ਨਹੀਂ ਸਮਝੇ, ਜੋ ਸਮਝੇ ਲੈ ਸੁਵਾਂਗੇ, ਭੇਖੀ ਆਪਣਾ ਭੇਖ ਬਦਲਾਈਆ। ਪਹਿਲੀ ਹਾਰ ਕਹੇ ਮੈਂ ਪਹਿਲੀ ਹਾੜ ਕਹੇ ਮੈਂ ਉਹ ਵੀ ਤੱਕਣੇ, ਘਰ ਘਰ ਫੇਰਾ ਪਾਈਆ, ਜਿਹੜੇ ਅੰਦਰੋਂ ਪ੍ਰੇਮ ਪ੍ਰੀਤੀ ਸਖਣੇ, ਬਾਹਰੋਂ ਦੇਣ ਸਫਾਈਆ। ਅੰਦਰੋਂ ਕੁਝ ਹੋਰ ਤੇ ਬਾਹਰੋਂ ਕੁਝ ਹੋਰ, ਮੈਂ ਉਹ ਵੀ ਵੇਖਣੇ। ਹੁਣ ਪਰਦੇ ਕਿਸੇ ਦੇ ਨਹੀਂ ਢਕਣੇ, ਫੈਸਲਾ ਸੱਚ ਦੇਣਾ ਸੁਣਾਈਆ। ਪ੍ਰਭੂ ਦੇ ਕਿਹੜੇ ਮੱਖਣਾ ਤੂੰ ਸਵਾਦ ਚਖਣੇ, ਗੋਪੀਆਂ ਨਾਲ ਰਾਸ ਨਚਾਈਆ। ਜਿਹੜਾ ਛੱਡ ਕੇ ਸਾਥੀ ਵਾਲੇ ਪਟਨੇ, ਪੁਰੀ ਆਨੰਦ ਗਿਆ ਤਜਾਈਆ। ਪੁਰੀ ਆਨੰਦ ਗਿਆ ਤਜਾਈਆ। ਜਿਸ ਗੋਦਾਵਰੀ ਦੇ ਸਾਥੀ ਰੱਖਣੇ, ਬਾਕੀਆਂ ਨਾਲ ਕਰੇ ਲੜਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਮਿਹਰ ਨਜ਼ਰ ਨਾਲ, ਮਿਹਰ ਨਜ਼ਰ ਇੱਕ ਉਠਾਈਆ। ਸੋ ਆਏ ਹੋਏ ਬਾਹਰ ਤੋਂ ਭੈਣ ਤੋਂ ਭਰਾਵੋ, ਸਮਾਂ ਇੰਨਾ ਨਹੀਂ ਹੁੰਦਾ ਕਿ ਆਪਾਂ ਆਪ ਜੀ ਨਾਲ 2 ਘੰਟੇ, 4 ਘੰਟੇ ਲਾ ਲਈਏ। ਆਪ ਜੀ ਨੇ ਦੇਖਿਆ ਹੈ ਕਿ ਸਤਸੰਗ ਉਹ ਇੱਕ ਸੰਸਾਰ ਤੋਂ ਇੱਕ ਅਲੱਗ ਜਿਹਾ ਇਹ ਸਤਸੰਗ ਆਪ ਜੀ ਦੇ ਸਾਹਮਣੇ ਹੋਇਆ ਹੈ। ਇਹ ਪਹਿਲੀ ਵਾਰ ਮਾਤ ਲੋਕ ਦੇ ਵਿੱਚ ਪਰਮੇਸ਼ਰ ਨੇ ਕਿਰਪਾ ਕੀਤੀ। ਆਪਾਂ ਤੁਹਾਨੂੰ ਇਹ ਨਹੀਂ ਕਹਿੰਦੇ ਕਿ ਤੁਸੀਂ ਪੂਜਾ ਪਾਠ ਛੱਡ ਦਿਓ ਜਾਂ ਗੁਰਦੁਆਰਾ ਮੰਦਿਰ ਛੱਡੋ, ਨਹੀਂ। ਤੁਸੀਂ ਜਿੱਥੇ ਹੈ ਸੈੱਟ ਹੈ, ਬਿਲਕੁਲ ਹੈ, ਉਸ ਦੇ ਨਾਲ ਇੱਕ ਚੀਜ਼ ਇਹ ਵੀ ਨਾਲ ਬੰਨ੍ਹ ਲਓ, ਪਰਮਾਤਮਾ ਤੂੰ ਮੇਰਾ ਤੇ ਮੈਂ ਤੇਰਾ। ਜੇ ਤੂੰ ਮਾਤ ਲੋਕ ਦੇ ਵਿੱਚ ਆ ਗਿਆ, ਸਾਨੂੰ ਵੀ ਆ ਕੇ ਮਿਲ। ਸੋ ਜੈਕਾਰਾ ਆਪਾਂ ਉੱਚੀ ਆਵਾਜ਼ ਦੇ ਵਿੱਚ ਪੰਜ ਵਾਰ ਲਾ ਲਈਏ। ਇਹ ਸੱਚਖੰਡ ਦੀ ਚਾਬੀ ਆਪ ਜੀ ਨੂੰ ਮੈਂ ਦੱਸਿਆ ਹੈ, ਪਹਿਲੀ ਵਾਰ ਇਹ ਜੈਕਾਰਾ ਮਾਤ ਲੋਕ ਦੇ ਵਿੱਚ ਦਿੱਤਾ ਹੈ ਪਰਮੇਸ਼ਰ ਨੇ। ਉੱਚੀ ਆਵਾਜ਼ ਦੇ ਵਿੱਚ ਆਪਾਂ ਲਾਈਏ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਮੈਂ ਬੇਨਤੀ ਕਰਾਂਗਾ ਸਾਡੀ ਭੈਣ ਦਰਵੰਤ ਕੌਰ।